ਵੇਖੋ ਜੀ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਜਣੇ ਆਪਾਂ ਤਕੜੇ ਹੋ ਕੇ ਸਾਥ ਦਈਏ ਤਾਂ ਕਿ ਜੋ ਸਾਡੇ ਐਮ ਐਲ ਏ ਸਾਹਿਬ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਉਹਨਾਂ ਦੀ ਸੋਚ ਨੂੰ ਆਬਾਦ ਰੱਖਿਆ ਜਾਵੇ। ਜਿਵੇਂ ਤੁਸੀਂ ਸਭ ਜਾਣਦੇ ਜੇ, ਹਲਕਾ ਸਾਰਾ ਇਸ ਚੀਜ਼ ਦਾ ਗਵਾਹ ਵੀ ਉਹਨਾਂ ਨੇ ਆਪਣੇ ਟਰਮ ਦੇ ਵਿੱਚ ਕੀ ਕੀਤਾ, ਕੀ ਨਜਾਇਜ਼ ਕੀਤੀ ਕਿਸੇ ਨਾਲ ਕਿ ਨਹੀਂ ਕੀਤੀ, ਪਰਚੇ ਦਿੱਤੇ ਕਿ ਤੇ ਨਸ਼ਾ ਵਿਕਣ ਦਿੱਤਾ ਹਲਕੇ 'ਚ ਕਿ ਨਹੀਂ ਦਿੱਤਾ। ਤੇ ਸਾਰੇ ਜਾਣੇ ਆਪਾਂ ਇਕੱਠੇ ਹੋ ਕੇ ਸਾਥ ਦਈਏ ਤਾਂ ਕਿ ਜਿਹੜਾ ਆਪਣਾ ਹਲਕਾ ਤਰਨਤਾਰਨ ਆ, ਇਹਨੂੰ ਮੁੜ ਜਿੱਦਾਂ ਅੱਗੇ ਤੋਂ ਵੀ ਬਿਹਤਰ ਬਣਾਇਆ ਜਾ ਸਕੇ।
ਆ ਤੁਹਾਡੇ ਵੱਲੋਂ ਨੋਮੀਨੇਸ਼ਨ ਖੁਦ ਤੁਸੀਂ ਫਾਈਲ ਕੀਤੀ ਜੀ?
ਹਾਂਜੀ, ਮੇਰੇ ਵੱਲੋਂ ਜੀ ਖੁਦ ਕੀਤੀ ਗਈ ਹੈ ਜੀ।
ਤੇ ਕੀ ਅ, ਲੱਗ ਸਕਦਾ ਕਿ ਆਮ ਆਦਮੀ ਪਾਰਟੀ ਤੋਂ ਤੁਸੀਂ ਨਿਰੰਤਰ ਸੇਵਾ ਕਰਦੇ ਰਹੇ ਹੋ ਤਿੰਨ ਸਾਲ ਦੇ, ਤੇ ਹੁਣ ਤੁਸੀਂ ਆਜ਼ਾਦ ਤੌਰ ਤੇ ਨੋਮੀਨੇਸ਼ਨ ਭਰ ਰਹੇ ਹੋ, ਤੇ ਕੀ ਮਤਲਬ ਕੀ?
ਕਿਹੜੀ ਪਾਰਟੀ ਵੱਲੋਂ ਪਏ ਤੁਸੀਂ?
ਵੇਖੋ ਜੀ, ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਵਾਈਸ ਪ੍ਰਧਾਨ ਹਾਂ ਯੂਥ ਵਿੰਗ ਦਾ, ਤੇ ਅਸੀਂ ਸਾਰੇ ਜਿਵੇਂ ਤੁਹਾਨੂੰ ਕੁਝ ਦਿਨ ਪਹਿਲਾਂ ਪਤਾ ਸੀ, ਸਾਡੇ ਹਲਕੇ ਦਾ ਯੂਥ ਪ੍ਰਧਾਨ ਵੀ ਲਾਹਤਾ ਪਾਰਟੀ ਨੇ।
ਜੀ?
ਇਹ ਸਾਡੇ ਐਮ ਐਲ ਏ ਸਾਹਿਬ ਦੇ ਬੰਦੇ ਜਿਹੜੇ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ, ਸਾਡਾ ਜਿਹੜਾ ਮਿੰਜ ਜਿੰਨੇ ਵੀ ਸਾਡੇ ਮਿੰਜ ਹਲਕੇ ਦੇ ਵਿੱਚ ਸਮਰਥਨ ਸੀ, ਸਾਰਿਆਂ ਨੂੰ ਇਗਨੋਰ ਕੀਤਾ ਜਾ ਰਿਹਾ, ਖੁੱਡੇ ਲਾਈਨ ਲਾਇਆ ਜਾ ਰਿਹਾ, ਉਹਨਾਂ ਨੂੰ ਮਿੰਜ ਉਹਨਾਂ ਦੀ ਕਦਰ ਹੀ ਨਹੀਂ ਕੀਤੀ ਜਾ ਰਹੀ। ਇਹ ਪਾਰਟੀਆਂ ਦਾ ਬਸ ਇੱਕੋ ਹੀ ਮਕਸਦ ਰਹਿ ਗਿਆ, ਜਿੱਤ ਜਿੱਤ ਤੇ ਜਿੱਤ। ਪਰ ਜਿਵੇਂ ਤੁਹਾਨੂੰ ਪਹਿਲਾਂ ਪਤਾ, ਕੁਝ ਸਮਾਂ ਪਹਿਲਾਂ ਗੁਰਦੁਆਰੇ ਸਾਹਿਬ ਅਸੀਂ ਇਕੱਠੇ ਹੋ ਕੇ ਸਾਰਿਆਂ ਨੇ ਪ੍ਰਣ ਲਿਆ ਸੀ ਵੀ ਇਸ ਬੰਦੇ ਦੇ ਨਾਲ ਅਸੀਂ ਨਹੀਂ ਚੱਲਾਂਗੇ। ਬਾਕੀ ਦੇ ਜਿਵੇਂ ਤੁਸੀਂ ਜਾਣਦੇ ਜੇ ਸਾਰੇ ਭੱਜ ਭੁੱਜ ਗਏ ਨੇ।
ਕਿਹੜੇ ਬੰਦੇ ਨਾਲ ਨਹੀਂ ਚੱਲਣਾ ਚਾਹੁੰਦੇ ਤੁਸੀਂ?
ਵੇਖੋ ਜੀ, ਕਈ ਲੋਕ ਇੱਦਾਂ ਦੇ ਹੁੰਦੇ ਵਿਕ ਜਾਂਦੇ ਆ, ਕਈ ਚੀਜ਼ਾਂ ਦੇ ਵਿਕ ਜਾਂਦੇ, ਕੋਈ ਅਹੁਦਿਆਂ ਦੇ ਵਿਕ ਜਾਂਦੇ ਆ। ਆਂਦੇ ਜ਼ਮੀਨ ਭਾਵੇਂ ਘੱਟ ਹੋਵੇ ਇੱਕ ਬੰਦੇ ਕੋਲ ਚੱਲ ਜੇਗੀ, ਜ਼ਮੀਰ ਜ਼ਰੂਰ ਚਾਹੀਦੀ ਆ। ਇਸ ਲਈ ਅੱਜ ਜਿਹੜਾ ਸਵਾਲ ਸੀ, ਆਪਾਂ ਅਰਜਨ ਪਾਤਸ਼ਾਹ ਨੇ ਇਹ ਆਪਣੀ ਨਗਰੀ ਵਸਾਈ ਦਾ ਹਲਕਾ ਤਰਨਤਾਰਨ, ਤੇ ਉਹਦੇ ਗੁਰੂ ਘਰੋਂ ਜਾ ਕੇ ਆਪਾਂ ਮੁੱਕਰ ਜਾਈਏ ਫਿਰ ਗੱਲ ਨਹੀਂ ਬਣਦੀ। ਅਸੀਂ ਉਹਨਾਂ ਬੰਦਿਆਂ ਦੇ ਨਾਲ ਫੇਰ ਚੱਲ ਪਈਏ ਲਾਲਚਾਂ ਦਾ ਕਰਕੇ, ਫਿਰ ਬਾਬੇ ਤੋਂ ਕਿੱਥੇ ਬਚਾਂਗੇ ਜੀ। ਉਮਰ ਸਤਾਈ ਸਾਲ ਆ, ਅਗਾੜੀ ਜੀਣਾ ਕੀ ਪਤਾ ਇਹਨਾਂ ਨੂੰ ਲੋਕਾਂ ਨੇ ਸੋਚਿਆ ਅਗਾੜੀ ਜੀਣਾ ਕਿ ਨਹੀਂ ਜੀਣਾ, ਕੀ ਪਤਾ, ਸਮਝ ਨਹੀਂ ਲੱਗਦੀ।
ਕੀ ਏਜੰਡਾ ਲੈ ਕੇ ਤੁਰੇ ਜੋ?
ਹੁਣ ਤੁਹਾਡੇ ਵੱਲੋਂ ਵਿਰੋਧ ਹੈ ਆਮ ਆਦਮੀ ਪਾਰਟੀ ਦਾ ਕਿ ਨਹੀਂ?
ਹਾਂਜੀ,
ਹੁਣ ਤੁਹਾਡੇ ਵੱਲੋਂ ਵਿਰੋਧ ਕੀਤਾ ਜਾਏਗਾ ਜੀ ਹੁਣ ਆਮ ਆਦਮੀ ਪਾਰਟੀ ਦਾ?
ਨਹੀਂ ਜੀ, ਵੇਖੋ ਮੈਂ ਪਹਿਲਾਂ ਵੀ ਦੱਸ ਚੁੱਕਾ, ਅਸੀਂ ਪਾਰਟੀ ਦੇ ਨਾਲ ਜਿੱਤ ਕੇ ਸੀਟ ਜਿਹੜੀ ਆ ਪਾਰਟੀ ਦੀ ਝੋਲੀ ਪਾਵਾਂਗੇ। ਤੇ ਮੈਂ ਪੰਜਾਬ ਦੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਇਗਨੋਰ ਕੀਤਾ ਗਿਆ, ਜਿਨ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ, ਸਮਾਂ ਇਹ ਆਪਣਾ ਉਹ ਆ ਵੀ ਆਪਾਂ ਇਕੱਠੇ ਹੋ ਕੇ ਇੱਕ ਮੰਚ ਤੇ ਲੜੀਏ ਤੇ ਦੱਸੀਏ ਪਾਰਟੀਆਂ ਨੂੰ ਵੀ ਜਿਹੜੇ ਵਲੰਟੀਅਰ ਆ ਇਹ ਰੀੜ੍ਹ ਦੀ ਹੱਡੀ ਹੁੰਦੀ ਆ, ਇਹਨਾਂ ਨੂੰ ਇਗਨੋਰ ਕਰਾਂਗੇ ਤੇ ਕੀ ਹਾਲ ਹੋਊਗਾ। ਆਪਾਂ ਤਕੜੇ ਹੋ ਕੇ ਸਾਥ ਦਈਏ ਤਾਂ ਕਿ ਇਹਨਾਂ ਨੂੰ ਦੱਸਿਆ ਜਾ ਸਕੇ ਵੀ ਇੱਥੇ ਬੰਦੇ ਦੀ ਛਵੀਆਂ ਵੇਖੀਆਂ ਜਾਂਦੀਆਂ, ਇਕੱਲੀ ਰਾਜਨੀਤੀ ਤੇ ਜਿੱਤ ਨਹੀਂ ਵੇਖੀ ਜਾਂਦੀ। ਅਸੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਹੀ ਦਿੱਤੀ ਜਾਂਦੀ ਟਿਕਟ, ਅਸੀਂ ਇਹਨੇ ਹੋਰ ਕਿਸੇ ਨੂੰ ਦੇ ਦਿੰਦੇ। ਇੰਨੇ ਵਲੰਟੀਅਰ ਆ ਸਾਡੇ ਹਲਕੇ ਦੇ ਵਿੱਚ, ਇੰਨੇ ਲੋਕਾਂ ਨੇ ਮਿਹਨਤ ਕੀਤੀ ਹੈ, ਚਲੋ ਸਾਡੀ ਨਹੀਂ ਬਣਦੀ ਹੋਰ ਕਿਸੇ ਨੂੰ ਦੇ ਦਿੰਦੇ, ਵਲੰਟੀਅਰ ਨੂੰ ਦੇ ਦਿੰਦੇ। ਪਰ ਜਿਹੜੇ ਬੰਦੇ ਦੇ ਖਿਲਾਫ ਸਾਡੇ ਐਮ ਐਲ ਏ ਸਾਹਿਬ ਰਾਤ ਦਿਨ ਲੋਕਾਂ ਨੂੰ ਜਾਗਰੂਕ ਕਰਕੇ, ਇਹੀ ਸਰਕਾਰ ਪਹਿਲਾਂ ਜਾਗਰੂਕ ਕਰਕੇ ਰਾਤ ਦਿਨ ਪ੍ਰਚਾਰ ਕਰਕੇ ਬਾਈ ਦੇ ਵਿੱਚ ਇੱਥੋਂ ਆਪਣੇ ਐਮਐਲਏ ਸਾਹਿਬ ਨੂੰ ਜਿਤਾਇਆ, ਤੇ ਅੱਜ ਉਸੇ ਬੰਦੇ ਨੂੰ ਜਿਹਨੂੰ ਹਰਾਇਆ ਉਹਨੂੰ ਫੇਰ ਟਿਕਟ ਦੇਤੀ। ਅਸੀਂ ਤੇ ਇਸ ਬੰਦੇ ਨਾਲ ਚੱਲ ਨਹੀਂ ਸਕਦੇ।
ਇੱਕ ਪਾਸੇ ਉਮੀਦਵਾਰ ਨੂੰ ਸਰਕਾਰ ਦੀ ਸਪੋਰਟ ਹੈ ਤੇ ਇੱਕ ਪਾਸੇ ਤੁਸੀਂ ਇਕੱਲੇ ਲੜ ਰਹੇ ਹੋ, ਕਿੱਦਾਂ ਜਿੱਤ ਪਾਓਗੇ?
ਅਕਾਲ ਪੁਰਖ ਦੀ ਜੀ ਹੱਥ ਚਾਹੀਦਾ, ਬਾਕੀ ਬੰਦੇ ਦੇ ਨਾਲ ਫੌਜ ਆਪੇ ਤਿਆਰ ਹੋ ਜਾਂਦੀ ਆ, ਬੂੰਦ ਬੂੰਦ ਕਰਕੇ ਸਾਗਰ ਭਰਦਾ। ਤੇ ਮੈਨੂੰ ਵਿਸ਼ਵਾਸ ਵਾ ਜਿੰਨੇ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਸੀ, ਬਾਕੀ ਪੰਜਾਬ 'ਚ ਜਿੰਨੇ ਵੀ ਵੱਸਦੇ ਆ, ਸਾਰੇ ਤਕੜੇ ਹੋ ਕੇ ਸਾਥ ਦੇਣਗੇ ਤੇ ਜਿੱਤ ਸਾਡੀ ਯਕੀਨੀ ਆ।
ਕੋਮਲ ਜੀ, ਜਿਹੜੀਆਂ ਪੰਚਾਇਤਾਂ ਪਹਿਲਾਂ ਸਮਰਥਨ ਦੇ ਰਹੀਆਂ ਸੀ, ਹਜੇ ਵੀ ਨਾਲ ਹੈਗੀਆਂ ਨੇ ਜਾਂ ਨਹੀਂ, ਜਿਹੜੇ ਪਿੰਡ ਪਹਿਲਾਂ ਸੀ?
ਭਾਜੀ ਵੇਖੋ, ਸਾਰੇ ਹੀ ਬੰਦੇ ਸਾਡੇ ਉਦਾਂ ਹੀ ਨਾਲ ਆ, ਕੁਛ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ। ਇਹ ਬਾਕੀ ਵੋਟਾਂ ਨੇ ਦੱਸ ਹੀ ਦੇਣਾ ਕਿੱਧਰ ਨੂੰ ਪੈਂਦੀਆਂ, ਤੇ ਤੁਸੀਂ ਭਰਾ ਜੇ ਬਾਕੀ ਸਾਥ ਦਿਓ ਸਾਰੇ ਤਕੜਾ ਹੋ ਕੇ।
ਲੋਕਾਂ ਦੇ ਵਿੱਚ ਏਜੰਡਾ ਲੈ ਕੇ ਕੀ ਜਾ ਰਹੇ ਜੋ?
ਵੇਖੋ, ਜਿਹੜਾ ਆਪਣਾ ਨਸ਼ਾ, ਇਹਨੂੰ ਆਪਾਂ ਰੋਕਣਾ, ਜਿੱਦਾਂ ਪਹਿਲਾਂ ਰੋਕਦੇ ਰਹੇ, ਹੁਣ ਵੀ ਰੋਕਾਂਗੇ ਉਸੇ ਤਰ੍ਹਾਂ ਤਕੜੇ ਹੋ ਕੇ। ਤੇ ਬਾਕੀ ਗੁਰੂ ਅਰਜਨ ਪਾਤਸ਼ਾਹ ਦੇ ਅਸੀਂ ਐਮਐਲਏ ਸਾਹਿਬ ਦੀ ਜੋ ਵੀ ਸੋਚ ਸੀ, ਉਹਨਾਂ ਵਰਗੇ ਬਣ ਤਾਂ ਨਹੀਂ ਸਕਦੇ, ਪਰ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਵਾਂਗੇ। ਸਾਨੂੰ ਵੀ ਦਬਾਇਆ ਜਾ ਰਿਹਾ ਪੂਰਾ, ਪਰ ਇੱਕ ਗੱਲ ਹੈਗੀ ਆ, ਮਰਨ ਲਿਖਾਏ ਮੰਡਲ ਮੇ ਆਏ, ਇਹ ਲਈ ਆਪਾਂ ਡਰਨਾ ਨਹੀਂ। ਜੋ ਵੀ ਕੁਝ ਹੈਗਾ, ਸਾਡੇ ਵੀ ਬੰਦੇ ਕਹਿੰਦੇ ਵੀ ਭਾਈ ਬਾਜਾ ਇਹ ਕੰਮ ਬੜਾ, ਸਰਕਾਰਾਂ ਇੱਦਾਂ ਹੁੰਦੀਆਂ, ਪਰ ਗੁਰੂ ਦੀ ਨਗਰੀ ਦੇ ਵਿੱਚ ਬਹਿ ਕੇ ਅਸੀਂ ਪ੍ਰਣ ਲਿਆ ਸੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।